ਅੱਜ ਆਪਣਾ ਦੂਜਾ ਦਿਨ ਆ ਸ਼ੰਭੂ ਬਾਰਡਰ ਤੇ, ਤੇ ਉੱਠ ਖੜੇ ਆ ਤੇ ਬਾਪੂ ਆਪਣਾ ਕਰੀ ਜਾਂਦਾ ਪਾਠ। ਬਾਪੂ ਪਾਠ ਕਰਦਾ?
ਆਹੋ।
ਆਹੋ, ਠੀਕ ਆ।
ਝੁੰਮ ਮਾਰਿਆ।
ਝੁੰਮ ਮਾਰਿਆ ਤੇ ਬੈਠ ਗਏ ਆਪਣੀ ਟਰਾਲੀ 'ਚ ਨਾ, ਦੇਖਦੇ ਆ ਕੀ ਮਾਹੌਲ ਆ। ਝੁੰਮ ਮਾਰਿਆ ਬਾਪੂ ਦਾ, ਬਾਪੂ ਪਾਠ ਕਰਦਾ। ਧਰੀਏ ਚਾਹ ਚੂ ਫਿਰ।
ਬਣਾ ਲਿਆ ਭੱਜ ਕੇ, ਕਿਹੜਾ ਤੇਰੇ ਤੋਂ ਬੇਇਤਬਾਰੀ ਆ।
ਨਹੀਂ ਨਹੀਂ। ਬਾਪੂ ਕਹਿੰਦਾ ਬਣਾ ਲਿਆ ਚਾਹ ਜਾ ਕੇ, ਕਹਿੰਦਾ ਤੇਰੇ ਤੇ ਕਿਹੜਾ ਬੇਇਤਬਾਰੀ ਆ। ਰੌਲਾ ਤਾਂ ਹੈ ਨਾ, ਮੀਂਹ ਪੈਂਦਾ ਵੀ ਉੱਠੂ ਕਿਹੜਾ, ਰੌਲਾ ਜਾਊ ਕਿਹੜਾ ਨਾ। ਇਹ ਆਈ ਉਹ ਗੱਲ ਤਾਂ ਹੋਈ ਆ, ਬਿੱਲੀ ਦੀ ਗੱਲ ਕਰ, ਟੱਲੀ ਪੈਣ ਵਾਲੀ ਗੱਲ ਹੋ ਜਾਂਦੀ ਨਾ, ਬਿੱਲੀ ਦੀ ਕਹਿੰਦੇ ਨੇ ਬਾਪੂ। ਆਹ ਬਿੱਲੀ ਦੀ ਗੱਲ ਟੱਲੀ ਕਿਹੜਾ ਪਾਵੇ ਹਨਾ। ਚੱਲ ਬਾਪੂ ਫਿਰ ਮੈਂ ਚਾਹ ਬਣਾ ਲਿਆਵਾਂ, ਠੀਕ ਆ? ਹਾਂ, ਬਾਪੂ ਦੀ ਮੈਂ ਜੁੱਤੀ ਪਾ ਕੇ ਚੱਲਾਂ ਤੇ ਚੱਪਲਾਂ ਵੀ ਲੈ ਕੇ ਆਈਏ ਦੋ ਤਿੰਨ ਜੋੜੇ। ਤੇ ਆ ਪੂਰਾ ਮਾਹੌਲ ਆ, ਮੈਂ ਕਿਹਾ ਪੌੜੀ ਪੂੜੀ ਲਾਈ ਆ ਤੇ ਮੀਂਹ ਜ਼ਿਆਦਾ ਮੇਰੇ ਹਿਸਾਬ ਨਾਲ। ਹਾ ਹਾ ਹਾ, ਕਿਆ ਠੰਡ ਆ। ਤੇ ਮੀਂਹ ਵੀ ਪੈ ਰਿਹਾ ਤੇ ਗੁੱਡ ਮਾਰਨਿੰਗ, ਸੱਜਰੀ ਸਵੇਰ ਵੀ ਮਿੱਤਰੋ ਹੋ ਗਈ ਆ। ਤੇ ਦੇਖ ਸਕਦੇ ਤੁਸੀਂ ਟਰਾਲੀਆਂ ਦੀ, ਤੇ ਇਧਰੋਂ ਕਹਿੰਦੇ ਕੁਦਰਤੀ ਪਾਣੀ ਨਾਲ ਗੱਡੀ ਵੀ ਵਾਸ਼ ਹੋ ਰਹੀ ਆ। ਹੋਈ ਹੈ ਚਾਹ ਵਾਲੇ ਪਾਸੇ, ਪੂਰਾ ਮਾਹੌਲ ਆ ਬਾਈ। ਮੀਂਹ ਤਾਂ ਪੈ ਹੀ ਰਿਹਾ, ਦਿਸ ਹੀ ਰਿਹਾ ਤੁਹਾਨੂੰ ਉੱਪਰੋਂ ਕਿਣ ਮਿਣ ਨਾ। ਆ ਦੇਖ ਸਕਦੇ ਤੁਸੀਂ ਕੁਦਰਤੀ ਨਜ਼ਾਰਾ ਨਾ। ਪਰ ਫਿਰ ਵੀ ਕਹਿੰਦੇ ਪੰਜਾਬੀ ਡਟੇ ਹੋਏ ਆ ਬਾਰਡਰਾਂ ਤੇ ਅੱਜ ਜਿਹੜੇ ਵੀ ਜਿੰਨੇ ਕਾ ਭਰਾ ਸਪੋਰਟ ਕਰਿਆ ਕਰੋ ਪਿੰਡਾਂ ਵਾਲੇ ਯਾਰ, ਵੀ ਵਾਕਿਆ ਬੈਠੇ ਆ। ਦੇਖ ਲਓ ਬਾਈ, ਮੈਂ ਕਹਿੰਦਾ ਮੀਂਹ ਵੱਧ ਗਿਆ, ਨਹੀਂ ਐਂ ਕਰਦੇ ਆ ਵਾਪਸੀ ਚੱਲਦੇ ਆ ਟਰਾਲੀ 'ਚ, ਕੋਈ ਨਹੀਂ ਚਾਹ ਫੇਰ ਹੀ ਪੀਵਾਂਗੇ। ਬਾਪੂ ਮੀਂਹ ਜ਼ਿਆਦਾ ਆ, ਸੌਂ ਜਾਓ, ਮੈਂ ਕੁਛ ਨਹੀਂ ਹੁੰਦਾ। ਬਾਪੂ ਮੀਂਹ ਜ਼ਿਆਦਾ ਆ ਗਿਆ। ਹਾਂ ਵੇਖ ਲਾ ਕਿਵੇਂ ਕਿਵੇਂ ਕਰਦਾ ਤਰਪਾਲ ਆਪਣਾ। ਪੈਨੇ ਆ ਬਈ ਆਪਾਂ ਤਾਂ ਘੰਟਾ ਹੋ ਜੇ ਹੋਰ। ਪੈਣ 'ਚ ਹੀ ਫਾਇਦਾ ਚਾਹ 'ਚ। ਆ ਗਿਆ ਵਾਲਾ, ਲਿਆਓ ਕੱਪ। ਆਪੋ ਆਪਣਾ ਕੱਪ ਲਿਆਓ। ਹਾਂ, ਬਿਸਕੁਟ ਖਾਦਾ ਨਾ ਨਾਲ ਦੋ ਚਾਹ ਦੇ। ਹਾਂ, ਤੂੰ ਤਾਂ ਖਾ ਲਾ ਬਿਸਕੁਟ। ਸੋ ਮਿੱਤਰੋ, ਆਦਾ ਪੈਣ 'ਚ ਹੀ ਫਾਇਦਾ, ਠੰਡ ਵੀ ਆ, ਰਜਾਈ ਵੀ। ਨਹੀਂ, ਮੈਂ ਚੱਲਿਆ ਪਰ ਮੌਕਾ ਨਹੀਂ ਸਾਂਭਿਆ ਗਿਆ। ਤੇ ਚਲੋ। ਮਿੱਤਰੋ, ਮੀਂਹ ਪਈ ਜਾਂਦਾ ਤੇ ਨਾਲ ਚਾਹ ਛਕ ਰਹੇ ਆ ਨਾ। ਕਿਵੇਂ ਬਾਪੂ, ਠੀਕ ਆ ਮਾਹੌਲ?
ਚੜ੍ਹਦੀ ਕਲਾ।
ਅੱਬਾ ਚੜ੍ਹਦੀ ਕਲਾ ਹੁੰਦੀ ਬਾਪੂ ਦੀ ਤਾਂ। ਹਾਂ ਬਾਪੂ, ਸਹੀ ਆ। ਕਿਣ ਮਿਣ ਹੋ ਰਹੀ ਬਾਪੂ, ਦੱਸ।
ਮਹਾਰਾਜ ਦੀ। ਮੀਂਹ ਪਈ ਜਾਂਦਾ, ਠੰਡੇ ਥਾਂ ਪਏ ਆ, ਮੌਜ ਨਾਲ ਬਿਸਤਰੇ ਲਏ।
ਹਾਂ, ਤੇ ਇਹੀ ਘਰੇ ਹੁੰਦੇ, ਉਹਨੂੰ ਪੱਠੇ ਵੱਢ ਲਓ।
ਬਣੀ ਹੁਣ ਕਿਹੜੇ ਕਿਹੜੇ ਪੱਠੇ ਪਾਏ ਬਾਪੂ?
ਹਾਂ, ਪੱਠੇ ਮੱਝ ਅੰਦਰ ਕਰ ਦੇ।
ਮੱਝ ਖੁੱਲ ਗਈ।
ਮੋਦੀ ਦੇ ਸੱਤਰ ਤੇ ਬੈਠੇ ਆ।
ਹਾਂ, ਮੋਦੀ ਦੇ ਨਾਲੇ ਐਂ ਕਹਿੰਦੇ ਬਾਪੂ, ਮੱਝ ਚੋ ਲਓ ਬੁੜੀਆਂ ਨੇ ਅੰਦਰ ਕਰ ਲਓ, ਅੰਦਰ ਚੋਣੀ ਪੈਣੀ ਸੀ ਉੱਥੇ ਖੁਰਲੀ ਦੇ ਬੰਨ੍ਹ ਕੇ ਕਿ ਨਹੀਂ? ਇੱਥੇ ਵਾਲਾ ਕੋਈ ਟੈਨਸ਼ਨ ਨਹੀਂ, ਫਿਕਰ ਨਹੀਂ। ਮੈਂ ਚਾਹ ਬਹੁਤ ਵਧੀਆ ਬਣਾਈ ਬੰਦੇ ਨੇ, ਆਪ ਬਣਾ ਕੇ ਫੜਾ ਗਿਆ ਚਾਹ। ਆਹ ਵਧੀਆ ਮਾਹੌਲ ਆ। ਲਓ ਵੀ ਮਿੱਤਰੋ, ਤੇ ਹੁਣ ਆਪਾਂ ਗਏ ਆ ਨਾਲ ਦੇ ਪਿੰਡ, ਇੱਥੇ ਸ਼ੰਭੂ ਬਾਰਡਰ ਦੇ ਨਾਲ, ਉੱਥੋਂ ਦੋ ਬੀਬੀਆਂ ਲੈ ਕੇ ਆਂਦੀਆਂ, ਉਹ ਇੱਥੇ ਰੋਟੀ ਪਕਾ ਕੇ ਜਾਂਦੀਆਂ ਵੀਰੇ ਲੰਗਰ ਦੀ। ਤੇ ਉਹ 20,000 ਰੁਪਈਆ ਲੈਂਦੀਆਂ ਬੀਬੀਆਂ ਦੋਵੇਂ ਮਹੀਨੇ ਦਾ, ਤੇ ਉਹ ਰੱਖੀਆਂ ਹੋਈਆਂ ਪੱਕੀਆਂ ਬਾਈ ਹੋਣਾਂ ਨੇ, ਇੱਥੇ ਆਉਂਦੀਆਂ। ਚਲੋ ਅੱਜ ਮੀਂਹ ਦੇ ਕਰਕੇ ਬਾਈ ਕਹਿੰਦਾ ਚੱਲ ਗੱਡੀ ਲੈ ਕੇ ਵਰਿੰਦਰ, ਆਪਾਂ ਲੈ ਕੇ ਆਈਏ, ਇਹਨਾਂ ਦੀ ਆਪ ਹੀ ਆ ਜਾਂਦੀਆਂ। ਤੇ ਹੁਣ ਕਰਦੇ ਲੰਗਰ ਦੀ ਤਿਆਰੀ। ਤੇ ਹੁਣ ਥੋੜ੍ਹਾ ਜਿਹਾ ਮੀਂਹ ਹਟਿਆ ਤੇ ਹੁਣ ਥੋੜ੍ਹਾ ਪ੍ਰਸ਼ਾਦਾ ਪਾਣੀ ਛਕਿਆ। ਹੁਣ ਹੀ ਮੌਕਾ ਮਿਲਿਆ ਬਾਹਰ ਨਿਕਲਣ ਦਾ ਟਰਾਲੀਆਂ ਚੋਂ।
ਤੇ ਬਾਕੀ ਤੁਹਾਨੂੰ ਦਿਖਾ ਲਓ, ਫੋੜ ਫਾੜ ਕਿਵੇਂ ਪੂਰੇ ਐਨ ਢਕੇ ਪਏ ਆ। ਆਹ ਆਪਣਾ ਲੰਗਰ ਹਾਲ, ਇਹਦੇ ਵਿੱਚ ਲੰਗਰ ਸਾਰਾ ਤਿਆਰ ਹੁੰਦਾ ਤੇ ਪੂਰਾ ਐਨ ਨਾਲ ਮਿੱਤਰੋ ਚਟਨੀ, ਪ੍ਰਸ਼ਾਦੇ ਤੇ ਨਾਲ ਲੱਸੀ ਲੁੱਸੀ ਪੂਰੀ ਚੱਲਦੀ। ਇਹ ਨਹੀਂ ਵੀ ਲੱਸੀ ਉੱਥੇ ਚੱਲਦੀ ਆ, ਲੱਸੀ ਇੱਥੇ ਵੀ ਪੂਰਾ ਕੰਮ ਆ, ਘਰਾਂ 'ਚ ਨਹੀਂ ਕੱਲੀ, ਹਨਾ। ਤੇ ਦੇਖ ਸਕਦੇ ਹੁਣ ਫੇਰ ਜਾਂਦੇ ਟਰਾਲੀ 'ਚ 10 ਮਿੰਟ। ਤੇ ਤਾਂ ਵੇਖ ਲਓ ਪੂਰਾ ਪ੍ਰਬੰਧ ਉੱਪਰ ਵੀ ਆ, ਮੋਰਚੇ ਉੱਪਰ ਵੀ ਡਟੇ ਹੋਏ ਆ ਤੇ ਥੱਲੇ ਵੀ ਟਰਾਲੀਆਂ ਦੋਵੇਂ ਪਾਸੇ ਰੋਡ ਦੇ ਆ, ਹਨਾ। ਤਾਂ ਉਹ ਦੇਖੋ ਬਾਈ ਉਹਨੇ। ਹਾਂ ਮਿੱਤਰੋ, ਹੁਣ ਬਈ ਚਾਹ ਧਰਤੀ ਆ ਤੇ ਚਾਹ ਨੂੰ ਆ ਗਿਆ ਉਬਾਲਾ ਪੂਰਾ। ਠੀਕ ਆ ਬਾਈ, ਕੰਮ ਪੂਰਾ? ਤੇ ਲਿਆਓ ਗਲਾਸ ਗਲੂਸ ਤੇ।
ਬਸ ਅੰਦਰ ਚੱਲਦੇ ਆ, ਬੰਦੇ ਇੱਧਰੋਂ ਆ ਰਹੇ ਥੋੜੇ।
ਬੰਦੇ ਆਏ ਤੇ ਇਹਨੂੰ ਢੱਕ ਦਈਏ ਨਾ ਜਰਾ, ਢੱਕ ਦਈਏ ਨਾ। ਮਿੱਤਰੋ, ਚਾਹ ਦਿਖਾ ਮਾੜਾ ਵਿੱਚ ਆ ਕੇ ਪੂਰਾ ਮਾਹੌਲ ਪੂਰਾ ਪੂਰੀ ਬਣਾ ਲਈ ਆਦਾ ਸਮਾਨ ਸਮੂਨ ਪੂਰਾ ਕਰਕੇ।
ਲੈਚੀਆਂ ਲੂਚੀਆਂ ਪਾ ਲਈਆਂ।
ਉਹ ਦੇਖ ਹਾਂ, ਬੈਗ ਬਿਸਕੁਟ ਪਏ ਆ ਸਾਰਾ ਕੁਝ ਉੱਧਰ। ਖਾਣ ਪੀਣ ਵਾਲੀ ਕਮੀ ਇੱਥੇ, ਪਹੁੰਚਣ ਦੀ ਕਮੀ ਆ। ਆ ਕੇ ਗਲਾਸ ਵੀ ਲੈ।
ਮੈਂ ਬਾਪੂ ਨਾਲ ਹੈ, ਦੁੱਧ ਪਾ ਦੇ ਉਹਨੇ ਲੱਸੀ ਦੇ।
ਪਹਿਲਾਂ ਪਿਆ ਆਈਏ ਨਾ, ਫੇਰ ਆਪਾਂ ਫੇਰ ਪੀਵਾਂਗੇ। ਆ ਜਾ ਬਈ, ਲਿਆ ਮੋਬਾਈਲ ਲੈ, ਕੈਮਰਾ ਵੀ ਨਾਲ ਹੀ ਲਿਆ ਕਰ ਬਸ। ਆ ਚੱਲੇ ਆਪਾਂ ਦੂਜੀ welcome ਵਾਲੀ ਕੋਠੀ 'ਚ। ਇਹਦਾ ਇਹ welcome film 'ਚ ਹੁੰਦਾ ਉਸ ਜਿਹੜਾ ਵੜਦੇ ਨੇ ਥੱਲੇ ਐਂਡ ਤੇ। ਆ ਮਿੱਤਰੋ ਚੱਲੇ ਆ।
ਇਹ ਪਹਾੜ ਜਿਹੇ ਤੇ ਝੂਲਦੇ ਫਿਰਦੇ ਹੁੰਦੇ।
ਝਾੜ ਦੇ ਬਸ ਚਾਹ ਰੈਡੀ। ਇਹ ਤਾਂ ਬੜਾ ਸਿਰਾ ਹਾਊਸ ਆ, ਇਹਦਾ ਕੀ ਮੈਂ ਰਹਿ ਰੱਬ ਦਾ ਨਾਂ ਹੀ ਆ ਕਿਹੜੇ। ਲਓ ਬਾਬਾ ਜੀ ਚਾਹ।
ਆ ਗਏ ਆ।
ਇਹਦੇ ਇੱਥੇ ਹੀ ਰਾਤ ਦੇ।
ਨਹੀਂ, ਉਹ ਆਹ ਗੱਡੀ ਲੈ ਖਣੀ ਕਿੱਥੇ ਚਲੇ ਗਏ?
ਉਹਨਾਂ ਭਰਾਵਾ ਮਾੜਾ ਇੱਥੇ ਜਾ ਵੜਦਾ, ਉਦੋਂ ਫਿਕਰ ਕਰਨ ਲੱਗ ਜਾਂਦੇ ਆ। ਪਿੰਡ ਤਾਂ ਨਹੀਂ ਚੱਲੇ।
ਬਸ ਬਸ।
ਗੱਡੀ ਦੀ ਭੱਜੂਗੀ।
ਗੱਡੀ ਦਾ ਨਾਂ ਇਹ ਵੀ ਹੈ ਨਾ।
ਨਹੀਂ, ਆਂਦੇ ਸੀ।
ਹਾਂ, ਗੱਡੀ ਦਾ ਵਾਕਾ ਨਾਂ ਹੀ
ਉਹ ਨਹੀਂ ਭਰਾਵਾ, ਅਸੀਂ ਬੀਬੀਆਂ ਲੈਣ ਗਏ।
ਸੁਬਾਹ ਹੀ ਬੀਬੀਆਂ ਲੈਣ ਗਏ ਰੋਟੀ ਵਾਲੀਆਂ। ਸ਼ੇਰੂ ਹੁਣ ਵੀ ਖੇਡਦੇ ਫਿਰਦੇ ਆ, ਮੀਂਹ ਦਾ ਆਨੰਦ ਲੈ ਰਹੇ ਸ਼ੇਰੂ ਹੁਣ। ਲੈ ਪੂਰਾ ਪੂਰਾ, ਹਾਂ ਹਾਂ, ਹਲਾ ਹਾਂ, ਠੀਕ ਹੈ, ਠੀਕ, good, good, good. Good, good, good. ਆ ਬੜਾ ਪਿਆਰ ਜਿਹਾ ਕਰਦੇ ਬਾਈ।
ਗਲਾਸ ਉੱਥੋਂ ਚੱਕ।
ਗਲਾਸ ਲਿਆਓ ਬਾਪੂ, ਚਾਹ ਪੀ ਲਓ, ਆਜੋ ਕਰਾਂ। ਕਿਵੇਂ ਬਾਪੂ, ਹੁਣ ਮਾੜਾ ਸੂਰਜ ਨੇ ਮੂੰਹ ਜਿਹਾ ਕੱਢਿਆ।
ਤੇਰਾ ਵੀ ਕੱਢਿਆ ਹੁਣ ਤਾਂ।
ਮੇਰਾ ਤਾਂ ਕੱਢਣਾ, ਫਿਰ ਮੈਂ ਤਾਂ ਕੱਢਣਾ ਹੀ ਹੁਣ ਮਾੜਾ।
ਦੱਸੀਂ ਮਾੜਾ ਮੁੰਡੇ ਨੂੰ।
ਕੀ ਡਿੱਗਣਾ ਨੈਟ ਤੇ?
ਨੈਟ ਤੇ ਕੀ ਡਿੱਗਣਾ, ਮਾਇਆ ਡਿੱਗਣੀ ਨੈਟ ਤੇ, ਹੋਰ ਕੀ ਡਿੱਗਣਾ।
ਹਲੇ ਬਾਪੂ ਕਹਿੰਦਾ ਵੀ ਤੂੰ ਤਾਂ ਪੱਗ ਬੰਨ੍ਹ ਕੇ ਵੀਡੀਓ ਪਾ ਦਿੱਤੀ, ਤੇ ਤਾਂ ਮਾਇਆ ਡਿੱਗਣੀ ਐ। ਜਦੋਂ ਵੀਡੀਓ ਪਾ ਦਿੱਤੀ ਤੇ ਸਾਨੂੰ ਕੀ ਆਉਣਾ ਹੈ?
ਨਹੀਂ, ਸਾਨੂੰ ਵੀ ਇਹ ਹੌਸਲਾ ਹੋ ਜਾਊਗਾ ਸਾਡੇ ਮੁੰਡੇ ਨੂੰ ਆ ਗਏ।
ਸਾਡੇ ਮੁੰਡੇ ਨੂੰ ਆ ਗਏ ਨਾ, ਚੱਲ ਕੋਈ 100-200 ਹੋ ਗਿਆ, ਪੱਗ ਬੰਨ੍ਹ ਕੇ ਵੀਡੀਓ ਪਾ ਦਿੱਤੀ ਤਾਂ। ਆਪਾਂ ਦੂਜਾ ਨਹਾ ਕੇ ਹੋ ਗਏ ਰੈਡੀ ਆ ਤੇ ਕੱਪੜੇ ਉਹੀ ਪਾ ਲਏ ਆ, ਕਿਉਂਕਿ ਫਿਰ ਇੱਥੇ ਕੱਪੜਿਆਂ ਦੀ ਬਹੁਤ ਨਾ ਬਾਈ ਬਾਪੂ ਦਿੱਕਤ ਆਉਂਦੀ ਆ ਨਾ ਧੋਣ ਕਰਨ ਦੀ ਫਿਰ ਤਾਂ। ਵੈਸੇ ਤਾਂ ਵਾਸ਼ਿੰਗ ਮਸ਼ੀਨ ਵੀ ਲੱਗੀ, ਪਰ ਮੌਸਮ ਦਾ ਥੋੜਾ ਜਿਹਾ ਔਖਾ ਬਈ ਸੁੱਕਣ ਦਾ, ਪਰ ਨਹਾ ਨੂਹ ਕੇ ਆਪਾਂ ਜਮਾਂ ਰੈਡੀ ਆ, ਓਕੇ ਜਮਾਂ। ਪੱਗ ਪੁੱਗ ਦੇਖ ਸਕਦੇ ਹੋ ਤੁਸੀਂ, ਬੰਨ੍ਹ ਲਈ ਆ। ਮੀਟਿੰਗ ਆਪਣੀ 3 ਵਜੇ ਤੇ ਫਿਰ ਦੁਬਾਰਾ ਹਾਜ਼ਰ ਹੁੰਦੇ ਮੀਟਿੰਗ ਦੇ ਵਿੱਚ। ਵੇਖਦੇ ਕੀ ਆ ਕੱਲ੍ਹ ਦਾ, ਕੀ ਪਲੈਨਿੰਗ ਆ, ਕੀ ਪ੍ਰੋਟੋਕੋਲ ਆ ਨਾ। ਸਹੀ ਆ। ਬੂਟ ਰਹਿ ਗਏ ਪਾਉਣ ਵਾਲੇ ਇਕੱਲੇ। ਜਮਾਂ ਓਕੇ ਆ ਕੰਮ, ਠੀਕ ਆ, ਰੈਡੀ ਆ, ਸਹੀ ਆ ਬਾਪੂ।
ਓਕੇ।
ਰੱਖੀਂ ਮੋਢੇ ਤੇ।
ਮੋਢੇ ਤੇ ਰੱਖਾਂ ਤੌਲੀਆ, ਕਹਿੰਦਾ ਮੋਢੇ ਤੇ ਰੱਖ ਲੈ ਤੌਲੀਆ ਯਾਰ ਦਾ।
ਹਾਂ, ਚਲੋ ਜੀ।
ਵਿਆਹ ਵੂਹ ਕਰਾਉਣਾ ਹੁੰਦਾ, ਵੀਡੀਓ ਅਗਲਾ
ਸ਼ਗਨ ਪੈਣਾ।
ਸ਼ਗਨ ਪੈਣਾ ਕੀ ਕਰਦੇ।
ਹਾਂਜੀ। ਫੇਰ ਪਸੰਦ ਕਰੂ।
ਹਾਂਜੀ, ਤੇ ਧਰੀ ਆਪਾਂ ਚਾਹ ਬਈ, ਮਿੰਨੀ ਰਸੋਈ ਤੁਸੀਂ ਦੇਖ ਹੀ ਲਈ, ਪਹਿਲਾਂ ਦਿਖਾ ਦਈਏ ਨਾ। ਤੇ ਚਾਹ ਨੂੰ ਬਸ ਆ ਗਿਆ ਉਬਾਲਾ ਤੇ ਗਲਾਸ ਆ।
ਹਾਂ, ਤੇ ਪਾਈਏ ਗਲਾਸਾਂ 'ਚ, ਕਿਉਂਕਿ ਇੱਥੇ ਜਦੋਂ ਵਿਹਲੇ ਆ ਚਾਹ ਬਣਾ ਲਈਦੀ ਆ, ਪੀ ਲਈਦੀ, ਚਾਹ ਬਣਾ ਲਈਦੀ, ਪੀ ਲਈਦੀ, ਬਸ ਇਹੀ ਕੰਮ। ਹੋਰ ਆਪਾਂ ਇੱਥੇ ਕਿਹੜਾ ਪੱਠੇ ਪਾਉਣੇ ਆ? ਤੇ ਗਲਤ ਆ ਜੀ? ਹਾਂ, ਬਸ ਆ ਵੇਖ ਸਕਦੇ ਤੁਸੀਂ ਮਾਹੌਲ, ਪੂਰਾ ਕੰਮ ਓਕੇ ਆ ਜੀ। ਸਿੰਪਲ ਦਿੱਤੀ ਤੁਹਾਨੂੰ ਪੱਗ ਦੀ, ਪੱਗ ਤਾਂ ਅਸਲੀ ਬੰਨ੍ਹਣੀ ਆ। ਤੇ ਲਓ ਵੀ ਮਿੱਤਰੋ, ਮੈਂ ਤੇ ਬਾਪੂ ਆਏ, ਬਾਪੂ ਕਹਿੰਦਾ ਵੀ ਲੈਣੀ ਦਵਾਈ। ਬਾਪੂ ਆਪਾਂ ਉੱਥੋਂ ਲੈਣੀ ਦਵਾਈ ਹਨਾ। ਤੇ ਇੱਥੇ ਉਹ ਲੱਗਾ ਯੂਨਾਈਟਿਡ, ਯੂਨਾਈਟਿਡ ਲਿਖਿਆ ਨਾ, ਯੂਨਾਈਟਿਡ 6, ਮਾਨਸ ਕੀ ਜਾਤ ਸਭੇ ਏਕ ਪਛਾਨੋ। ਮਿੱਤਰੋ, ਉਹ ਲੱਗਾ ਮੈਡੀਕਲ ਵਾਲਿਆਂ ਦਾ ਤੇ ਮੈਂ ਤੇ ਬਾਪੂ ਚੱਲੇ, ਮੈਂ ਨਾਲ ਚਾਹ, ਮੈਂ ਬਾਪੂ ਫਿਰ ਚਾਹ ਜਾਂਦੇ ਜਾਂਦੇ ਪੀ ਲਾਂਗੇ ਹਨਾ।
ਬਿਜੀ ਆ।
ਤੇ ਬਿਜੀ ਆ ਨਾ ਕੰਮ ਸਾਡਾ, ਕਿਉਂਕਿ ਚਾਹ ਨਾਲੇ ਨਾਲ ਪੀਣੀ ਪੈਂਦੀ, ਕਿਉਂਕਿ ਕੰਮ ਬਾਹਲੇ ਆ ਸਾਨੂੰ। ਨਾਲ ਇੱਕ ਤਾਂ ਵੀਡੀਓ ਬਣਾਉਣੀਆਂ ਹੁੰਦੀਆਂ, ਸਾਡਾ ਮੇਨ ਤਾਂ ਇਹ, ਸਾਡਾ ਕਿੱਤਾ ਹੀ ਇਹ ਆ ਜਿਹੜਾ ਵੀ ਖੇਲ ਗਏ ਹਨਾ। ਤੇ ਦਿਖਾ ਮੁੰਡਿਆਂ ਨੂੰ ਮਾੜਾ ਫਰੰਟ ਤੋਂ। ਪਹੁੰਚ ਗਏ ਅਸੀਂ ਤੇ ਨਾਲ ਚਾਹ ਪੀਂਦੇ ਪੀਂਦੇ ਬਾਪੂ ਨੂੰ ਦਵਾਈ ਦਵਾ ਕੇ ਲਿਆਉਣੀ, ਥੋੜ੍ਹਾ ਜਿਹਾ ਜ਼ੁਕਾਮ ਦੀ ਸ਼ਿਕਾਇਤ ਆ। ਤੇ ਮਿੱਤਰੋ, ਚੱਲੇ ਸੀ ਆਪਾਂ ਦੂਜਾ ਮੀਟਿੰਗ ਤੇ, ਮੀਟਿੰਗ ਸੀ ਆਪਣੀ ਦੂਜੇ ਪਾਸੇ। ਤੇ ਮਿੱਤਰੋ, ਗੱਡੀ ਆ ਮੀਂਹ ਪੈਣ ਕਾਰਨ ਖੜ੍ਹੀ ਰਹੀ ਤੇ ਗੱਡੀ ਦਾ ਇੱਕ ਪਰਲਾ ਟਾਇਰ ਦਾ ਸੌਰੀ ਟਾਇਰ ਦਬ ਗਿਆ। ਤੇ ਫਿਰ ਗੱਡੀ ਵੀ ਪਹਿਲਾਂ ਬੰਦੇ ਬੁੰਦੇ ਬਿਠਾਏ ਵਿੱਚ, ਕਹਿੰਦੇ ਭਾਰ ਕਰੋ ਗੱਡੀ 'ਚ, ਭਾਰੀ ਕਰੋ ਗੱਡੀ। ਫਿਰ ਪਿੱਛੇ ਚੜ੍ਹੇ ਪੌੜੀ, ਪਹਿਲਾਂ ਟਰੈਕਟਰ ਨਾਲ ਖਿੱਚਣ ਲੱਗੇ ਸੀ, ਫਿਰ ਇੱਕ ਬਾਪੂ ਪੌੜੀ ਲਿਆ, ਕਹਿੰਦਾ ਖੜ੍ਹ ਜਾਓ, ਖੜ੍ਹ ਜਾਓ, ਕਰਦੇ ਆ ਜੁਗਾੜ। ਮਿੰਟ, ਉਹ ਬੰਦੇ ਉਤਰੀ ਜਾਂਦੇ ਆ। ਇਹ ਪੂਰਾ ਮਾਹੌਲ ਬਣ ਗਿਆ ਜੀ, ਗੱਡੀ ਕਾਫੀ ਯੁੱਧ ਲੱਗਾ ਸਾਡਾ ਗੱਡੀ ਕੱਢਣ ਦੇ, ਮੀਟਿੰਗ ਲਈ ਜਾਣੇ, ਉਧਰੋਂ ਮੀਟਿੰਗ ਲਈ ਲੇਟ ਹੋਈ ਜਾਂਦੇ ਸੀਗੇ ਤੇ ਕੰਮ ਪੂਰਾ ਅੜ ਗਿਆ। ਕਹਿੰਦੇ ਇਕੱਲਾ ਟਾਇਰ ਹੀ ਘੁੰਮ ਰਿਹਾ ਕਹਿੰਦੇ ਸਕਾਰਪੀਓ ਦਾ। ਤੇ ਪੂਰਾ ਮਾਹੌਲ ਸੀ ਪੂਰਾ ਆਪਦਾ ਜੱਦੋ ਬਹਿਸ ਲੱਗੀ ਪੈਂਦੀ। ਕੋਈ ਕਹਿੰਦਾ ਟਰੈਕਟਰ ਲਿਆਈਏ, ਕੋਈ ਕਹਿੰਦਾ ਰੱਸਾ ਪਾ ਕੇ ਹੱਥਾਂ ਨਾਲ ਖਿੱਚੀਏ, ਕੋਈ ਕਹਿੰਦਾ ਮੂਹਰੋਂ ਧੱਕਾ ਲਾਈਏ। ਤੁਹਾਨੂੰ ਪਤਾ ਹੀ ਆ ਫਿਰ ਜਦੋਂ ਇਹ ਕੰਮ ਇਹ ਤਾਂ ਆਪਾਂ ਮਾਹਰ ਆ, ਜਦੋਂ ਬੰਦੇ ਇਕੱਠੇ ਹੋ ਜਾਂਦੇ ਆ, ਕੋਈ ਕਿਸੇ ਵੀ ਚੀਜ਼, ਟਰੈਕਟਰ ਖਰਾਬ ਹੋ ਜੇ, ਗੱਡੀ ਖਰਾਬ ਹੋ ਜੇ ਕਿਸੇ ਦੀ, ਇਕੱਠ ਤਾਂ ਫਿਰ ਮਿੱਤਰੋ ਹੋ ਹੀ ਜਾਂਦਾ। ਉਹ ਲੋ ਬਾਈ ਉਹਨਾਂ ਨੇ ਬੜਾ ਜੁਗਾੜ ਜਿਹਾ ਲਾਇਆ, ਪੌੜੀ ਉਹ ਲੈ, ਪੌੜੀ ਪਾ ਕੇ ਲਓ ਵੀ ਲਓ ਲਓ ਲਓ, ਸਿਰਾ ਹੀ ਕਰਾਤਾ ਬਾਈ ਉਹਨਾਂ ਨੇ, ਆ ਤਾਂ ਐਂਡ ਹੀ ਕਰਾਤਾ। ਲੈ ਬਈ ਨਿਕਲੂਗੀ ਇਹ, ਨਿਕਲੂਗੀ ਗੱਡੀ ਕਹਿੰਦੇ, ਤੇ ਕੱਢਦੇ ਆ ਗੱਡੀ ਪੂਰੀ ਐਨ ਪੂਰੀ ਚਰਚਾ ਦਾ ਕੰਮ।
ਨੇ ਭਾਰਤ ਦੇ ਕਿਰਤੀ ਕਾਮੇ ਆਪਣੇ ਟਰੈਕਟਰਾਂ ਨਾਲ ਬਾਹਰ ਪਰੇਡ ਕਰਦੇ ਨਜ਼ਰ ਆਉਣਗੇ ਔਰ ਹਰ ਹਾਲ ਦੇ ਵਿੱਚ ਏਕੇ ਤੇ ਸੰਘਰਸ਼ ਦੇ ਬਲਬੂਤੇ ਉੱਤੇ ਜਿੱਤ ਪ੍ਰਾਪਤ ਕਰਾਂਗੇ। ਸੋ ਅੱਜ ਪੂਰੇ ਪੰਜਾਬ ਨੂੰ, ਸਾਰੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਨੂੰ।
ਆਪਣੀ ਸੀਗੀ ਮੀਟਿੰਗ ਤੇ ਮੀਟਿੰਗ ਹੋ ਗਈ ਬਾਪੂ ਜੀ ਖਤਮ ਹਨਾ?
ਹੋ ਗਈ, ਚੜ੍ਹਦੀ ਕਲਾ।
ਜੋ ਵੀ ਆਪਣੇ ਕੱਲ੍ਹ ਦੇ ਪਲਾਨ ਆ ਮੀਟਿੰਗ ਦੇ ਵਿੱਚ ਦੱਸਤੇ ਆ, ਤੇ ਕੱਲ੍ਹ ਨੂੰ ਫੇਰ ਚਲੋ ਜੋ ਵੀ ਹੋਣਗੇ। ਤੇ ਮੀਟਿੰਗ ਲਾ ਕੇ ਹੁਣ ਫੇਰ ਆਪਦੇ ਤੰਬੂਆਂ ਵੱਲ ਨੂੰ ਆਪਾਂ ਕਰ ਲਏ ਆ, ਦੂਜੇ ਚਾਲੇ ਪਾ ਲਏ ਆ ਨਾ।
ਪੱਗ ਵਾਲੀ ਕੀਤੀ ਹੁਣ ਠੀਕ ਆ।
ਪੱਗ ਵਾਲੀ ਦੇ ਠੀਕ ਆ ਨਾ, ਪੱਗ ਫਿਰ ਬੰਨ੍ਹਿਆ ਕਰਾਂਗੇ ਨਾ। ਠੀਕ ਆ।
ਸੋਹਣਾ ਲੱਗਦਾ ਪੁੱਤ ਕਿੰਨਾ।
ਹਾਂਜੀ, ਬਹੁਤ ਫਰਕ ਪੈਂਦਾ ਜੀ ਪੱਗ ਨਾਲ। ਹਾਂਜੀ, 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 ਨਹੀਂ, ਧੰਨਵਾਦ, ਧੰਨਵਾਦ, ਧੰਨਵਾਦ। ਸ਼ਾਨ ਆਪਣੀ ਪੱਗ। ਮੀਟਿੰਗ ਅਟੈਂਡ ਕਰ ਆਂਦੀ ਆਪਾਂ ਹਨਾ ਬਾਪੂ। ਤੇ ਬਾਪੂ ਮੂੰਗਫਲੀ ਦਿਖਾ ਮਾੜੀ, ਲੈ ਮੂੰਗਫਲੀ ਵੀ ਲੈ ਬਾਪੂ ਨੇ ਗਰਮ ਗਰਮ ਕਰਾ ਕੇ। ਆ ਜਾ, ਆ ਜਾ ਬਾਪੂ, ਕਰਾਂ ਬਹਿ ਕੇ ਖਾਂਦੇ ਮੂੰਗਫਲੀ ਟਰਾਲੀ 'ਚ ਨਾ। ਅੰਨ ਪਾਣੀ ਜਿਹੜਾ ਪੱਕਦਾ ਹਨਾ, ਜਲ ਪਾਣੀ, ਅੰਨ ਪਾਣੀ, ਰੋਟੀ ਜੋ ਵੀ ਹੈ, ਤੇ ਇਹਨਾਂ ਦੇ ਲਈ ਵੀ ਹੈ ਭਰਾਵੋ ਹਨਾ, ਤੁਸੀਂ ਦੇਖ ਸਕਦੇ ਹੋ ਨਾ। ਤੇ ਇਹ ਵੀ ਇਹਨਾਂ ਦੇ ਆਸਰੇ, ਇਹਨਾਂ ਦੇ ਜਿਹੜੇ ਇੱਥੇ ਬੈਠੇ ਮਾਲਕ ਬਣ ਗਏ, ਉਹਨਾਂ ਲਈ ਬੈਠੇ ਆ। ਵੀ ਸ਼ੇਰੂ ਕਿਆ ਵਾ ਪੂਰੇ ਯਾਰ ਬੈਠੇ ਆ ਨਾ, ਸਹੀ ਵੇਖ ਤੂੰ, ਦਿਖਾ ਪੂਰਾ ਪਿੱਛੇ ਹੋ ਕੇ ਮਾੜਾ ਮਾਹੌਲ ਆ ਨਾ। ਇਹ ਬੈਠੇ ਆ, ਇਹਨਾਂ ਦਾ ਵੀ ਹੈਗਾ ਕੋਈ ਰੋਲ, ਬਹੁਤ ਵੱਡਾ ਰੋਲ ਹੈ ਇਸ ਚੀਜ਼ ਦੇ ਵਿੱਚ।
ਤੇ ਆ ਮਿੱਤਰੋ ਕਲੋਜ਼ ਆ ਜਮਾ ਬਾਰਡਰ ਸ਼ੰਭੂ, ਤੇ ਸਾਹਮਣੇ ਜਿਹੜੀ ਆ ਫੋਰਸ ਲੱਗੀ ਹੋਈ ਹੈ ਤੇ ਦੇਖ ਸਕਦੇ ਅੰਦਰ ਜਾਲੀਆਂ ਜੂਲੀਆਂ ਲੱਗੀਆਂ ਜਿੱਥੇ ਕੰਮ ਚੱਲਦਾ, ਠੀਕ ਆ। ਤੇ ਇਹ ਜਮਾ ਕਲੋਜ਼ ਆ ਗਏ, ਇੱਥੇ ਬੈਰੀ ਬੂਰੀ ਗੇਟ ਧੱਕੇ ਜਾਂਦੇ, ਇੱਥੇ ਅੱਥਰੂ ਗੈਸ ਦੇ ਗੋਲੇ ਗਾਲੇ ਚੱਲਦੇ ਆ ਤੇ ਦੇਖ ਸਕਦੇ ਸਭ ਕੁਝ ਮਾਹੌਲ ਜਮਾ ਨੇੜੇ ਆ ਮਿੱਤਰੋ ਤੁਸੀਂ। ਤੇ ਮਿੱਤਰੋ ਆ ਹੈਗਾ ਘੱਗਰ ਦਰਿਆ, ਤੇ ਜਿਹੜਾ ਉੱਤੇ ਆ ਤੁਸੀਂ ਦੇਖ ਸਕਦੇ ਸ਼ੰਭੂ ਮੋਰਚਾ ਤੁਹਾਨੂੰ ਦਿਖਾਈ ਜਾਂਦੇ ਸਾਹਮਣੇ। ਤੇ ਇਹ ਵੇਖੋ ਵੀ ਪੂਰਾ ਕੰਮ ਓਕੇ, ਇੱਧਰ ਦਰਿਆ ਵਗ ਰਿਹਾ। ਹਾਂਜੀ ਮਿੱਤਰੋ, ਹੁਣ ਆਪਾਂ ਉੱਤਰੇ ਥੱਲੇ ਤੁਹਾਨੂੰ ਦਿਖਾਏ ਨਾ ਬਾਰਡਰ ਸਾਹਮਣੇ ਦੇਖ ਸਕਦੇ ਹੋ ਸਾਹਮਣੇ ਉਹ ਜਿਹੜਾ ਬਾਰਡਰ ਬੈਰੀਅਰ ਲੱਗੇ ਹੋਏ ਜਿੱਥੇ ਫੌਜੀ ਖੜੇ ਆ, ਪੁਲਿਸ ਵਾਲੇ ਡਿਊਟੀ ਤੇ ਆਹ ਆਪਣੀਆਂ ਜਿਹੜੀਆਂ ਟਰਾਲੀਆਂ ਟਰੂਲੀਆਂ ਇੱਧਰ ਹਾਈਵੇ ਤੇ ਲੱਗੀਆਂ ਹਨਾ। ਤੇ ਆਹ ਤੁਸੀਂ ਦੇਖ ਹੀ ਸਕਦੇ ਸਪੈਦਿਆਂ ਵਾਲੀ ਜਗ੍ਹਾ ਤੇ। ਮਿੱਤਰੋ ਹੁਣ ਆਜੋ ਮੇਰੇ ਪਿੱਛੇ ਇੱਧਰ। ਮਿੱਤਰੋ ਇੱਥੇ ਹੁਣ ਦੱਸਦਾ ਵੀ ਆਪਣੀ ਪਿੰਡ ਵਾਲੀ ਸਾਰੀ ਪੈਲੀ ਵੇਚ ਕੇ ਇੱਥੇ ਇੱਕ ਕਿੱਲਾ ਨਹੀਂ ਆਉਣਾ। ਕਿਉਂ? ਕਿਉਂਕਿ ਮਿੱਤਰੋ ਆ 37 37 ਕਰੋੜ ਦਾ ਕਿੱਲਾ ਵਿਕਿਆ ਇੱਕ। ਕਿਉਂਕਿ ਇੱਥੇ ਕਹਿੰਦੇ ਵੀ ਪਤਾ ਹੀ ਉਦੋਂ ਪਿਛਲੀ ਵਾਰ ਅਸੀਂ ਆਏ ਸੀ ਅਕਤੂਬਰ ਤੋਂ ਪਹਿਲਾਂ, ਥੋੜਾ ਝੋਨਾ ਵੱਢਣ ਤੋਂ ਪਹਿਲਾਂ ਇੱਥੇ ਆਏ ਸੀ ਤੇ ਝੋਨਾ ਝਾਨਾ ਇਹ ਖਰਾਬ ਹੋਇਆ ਪਿਆ ਸੀ। ਤੇ ਅਸੀਂ ਪੁੱਛਿਆ ਯਾਰ ਬਾਈ ਆਹ ਕੀ ਚੱਕਰ ਹੈ ਯਾਰ, ਕੋਈ ਖੇਤ ਖੂਤ ਨਹੀਂ ਆਉਂਦਾ, ਕੋਈ ਖੇਤੀ ਨਾਲ ਪਿਆਰ ਹੈ ਨਹੀਂ ਨਾ, ਜਾਂ ਇੱਥੇ ਵੀ ਕੋਈ ਗੱਲ ਵੀ ਧਰਤੀ ਮਾੜੀ ਹੈ ਨਾ, ਜਿਵੇਂ ਕਹਿ ਲਈਏ ਆਪਾਂ ਵਾਹਣ ਮਾੜੇ ਆ। ਕਹਿੰਦੇ ਨਹੀਂ, ਕਹਿੰਦੇ 37 37 ਕਰੋੜ ਮਿੱਤਰੋ ਉਹਨਾਂ ਦੇ ਖਾਤਿਆਂ 'ਚ ਆ ਗਿਆ, ਉਹਨਾਂ ਨੂੰ ਪਤਾ ਹੀ ਨਹੀਂ ਘਰ ਵਾਲਿਆਂ ਨੂੰ। ਕਹਿੰਦੇ ਵੀ ਉਦੋਂ ਹੀ ਪਤਾ ਲੱਗਾ ਜੋ ਖਾਤੇ 'ਚ ਪੈ ਗਏ, ਕਿਤੇ ਸਾਈਨ ਨਹੀਂ ਕਰਾਏ, ਕਿਤੇ ਕੁਛ ਨਹੀਂ। ਕਹਿਣ ਦਾ ਮਤਲਬ ਮਿੱਤਰੋ ਇੱਥੋਂ ਸ਼ੁਰੂਆਤ ਹੋ ਚੱਲੀ ਆ ਜ਼ਮੀਨਾਂ ਦੀ। ਤੁਸੀਂ ਹੁਣ ਆਪਣੇ ਵੀ ਐਂ ਹੀ ਆਉਣੇ ਆ, ਜਿੱਧਰ ਆਪਣੇ ਏਰੀਆ ਨੂੰ ਵੀ ਪੈਸੇ ਆਇਆ ਕਹਿੰਦੇ ਖਾਤੇ 'ਚ, ਆਪਾਂ ਚਾ ਮਾਰੀ। ਕਹਿੰਦੇ ਨਾ ਜ਼ਮੀਨਾਂ ਖੋਹੀਆਂ ਜਾਣੀਆਂ, ਖੋਹੀਆਂ ਨਹੀਂ ਜਾਣੀਆਂ, ਆਪਾਂ ਆਪ ਦੇ ਦੇਣੀਆਂ। ਆਪਾਂ ਨੂੰ ਥੋੜੇ ਜਿਹੇ ਟਾਈਮ ਬਾਅਦ ਪਤਾ ਲੱਗਣਾ ਵੀ ਵਾਕਿਆ ਜ਼ਮੀਨਾਂ ਖੋਹੀਆਂ ਗਈਆਂ। ਤੇ ਮਗਰੋਂ ਮਿੱਤਰੋ 37 ਕਰੋੜ ਤਾਂ ਇਹਨਾਂ ਦੀਆਂ ਬੈਂਕਾਂ 'ਚ ਹੀ ਰੱਖਣਾ ਨਾ, ਠੀਕ ਆ ਨਾ। ਤੇ ਬੈਂਕਾਂ ਕਿਹਦੀਆਂ? ਮਗਰੋਂ ਵੇਲਾ ਨੋਟਬੰਦੀ ਹੁੰਦੀ ਜਿਵੇਂ, ਤੇ ਫਿਰ ਕੀ ਕਰਦੇ ਹੁੰਦੇ ਆ, ਤੇ ਮਗਰੋਂ ਫਿਰ ਬੈਂਕਾਂ ਵੀ ਮਾਰਜਨ ਕਰੀ ਆਉਂਦੇ ਆ। ਤੇ ਮਗਰੋਂ ਮਿੱਤਰੋ ਤੁਹਾਨੂੰ ਪਤਾ ਹੀ ਆ, ਜਿੱਥੇ ਵੀ ਜਦੋਂ ਪੰਜਾਬ ਦੀ ਗੱਲ ਜਾਂ ਕਿਤੇ ਵੀ ਆਉਂਦੀ ਆ ਤੇ ਗੁਰੂ ਦੇ ਸਿੰਘ ਅੱਗੇ ਹੁੰਦੇ ਆ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਪੂ ਜੀ। ਤੇ ਤੁਸੀਂ ਦੇਖ ਸਕਦੇ ਮਿੱਤਰੋ ਵੀ ਆਹ ਵੇਲੋ ਸਾਹਮਣੇ ਸ਼ੰਭੂ ਬੈਰੀਅਰ ਜਿੱਥੇ ਚੱਲਦੇ ਗੈਸ ਦੇ ਅਥਰੂ ਬਾਪੂ ਜੀ, ਸਾਰਾ ਕੁਝ ਚੱਲਦਾ ਨਾ ਇੱਥੇ। ਤੇ ਵੇਖ ਲਓ ਵੀ ਬਾਪੂ ਸਿੰਘ ਦੋ ਜਣੇ ਬਾਪੂ ਜੀ ਹਨਾ, ਅੱਗੇ ਵੀ ਅਸੀਂ ਆਏ ਸੀ ਗਰਮੀ ਚ, ਉਦੋਂ ਹੀ ਬਾਪੂ ਦੋ ਜਣੇ ਗੁਰੂ ਦੇ ਸਿੰਘ ਡਟੇ ਆ। ਇਹ ਜਦੋਂ ਪੰਜਾਬ ਦੀ ਜਾਂ ਕਿਤੇ ਵੀ ਜ਼ੁਲਮ ਦੀ ਗੱਲ ਹੁੰਦੀ ਹੈ ਨਾ, ਤੇ ਗੁਰੂ ਦੇ ਸਿੰਘ ਹੀ ਅੱਗੇ ਆਉਂਦੇ। ਦਿੱਲੀ ਵੀ ਬਾਪੂ ਹੋਣੀ ਸਾਰੇ ਗੁਰੂ ਦੇ ਸਿੰਘ ਉੱਥੇ ਮੂਹਰੇ ਸੀਗੇ। ਅੱਜ ਵੀ ਦੇਖੋ ਸਾਰੇ ਉਹ ਆਪਣੇ ਜਿਹੜੇ ਕਿਸਾਨਾਂ ਦੇ ਆ ਤੰਬੂ ਆ ਜਾਂ ਟਰਾਲੀਆਂ ਸਾਰੀਆਂ ਦੇਖੋ ਕਿੰਨੀ ਵਾਟ ਆ। ਤੇ ਆਹ ਵੇਲੋ ਵੀ ਗੁਰੂ ਦੇ ਸਿੰਘਾਂ ਦੇ ਲੱਗਿਆ ਨਾ ਟੈਂਟ, ਦਿਖਾ ਦੇ ਭਰਾ ਮੇਰਾ। ਇਹ ਮਿੱਤਰੋ ਜਿੰਨਾ ਚਿਰ ਗੁਰੂ ਦੀਆਂ ਫੌਜਾਂ ਨਾਲ ਆ, ਕਦੇ ਪੰਜਾਬ ਨੂੰ ਕੋਈ ਦਬਾ ਨਹੀਂ ਸਕਦਾ ਤੇ ਹਮੇਸ਼ਾ ਗੁਰੂ ਦੀ ਫੌਜ। ਤੇ ਹਾਂਜੀ ਮਿੱਤਰੋ, ਹੁਣ ਹੋ ਗਿਆ ਆਪਣਾ ਪ੍ਰਸ਼ਾਦੇ ਦਾ ਟਾਈਮ ਤੇ ਪ੍ਰਸ਼ਾਦਾ ਛਕੀਏ, ਤੁਹਾਨੂੰ ਪਤਾ ਹੀ ਆ ਸੈੱਟ ਆਪਣਾ ਵਿੱਚ ਹੀ ਹੁੰਦਾ ਹਨਾ। ਤੇ ਆਪਦੀ ਕੱਢ ਲਈ ਆਪਾਂ ਪਲੇਟ ਤੇ ਨਾਲ ਕੌਲੀ ਆਪਾਂ ਆਪਦੀ ਵੀ ਘਰੋਂ ਲੈ ਕੇ ਆਉਣੇ ਆ ਆਪਾਂ ਸੰਦ ਪੈੜਾ ਸਾਰਾ ਆਪਦਾ, ਠੀਕ ਆ। ਤੇ ਚਮਚਾ ਤੇ ਹੁਣ ਹੋਈ ਹੈ ਪ੍ਰਸ਼ਾਦੇ ਵੱਲ, ਤੇ ਆ ਜਾ ਵੀ ਕਰਾਂ। ਲਓ ਮਿੱਤਰੋ, ਹੁਣ ਆ ਗਿਆ ਆਪਾਂ ਪ੍ਰਸ਼ਾਦਾ ਛਕਣ। ਤੇ ਬਹੁਤ ਬਈ ਮੰਨ ਕੇ ਚਲੋ ਬਾਪੂ ਜੀ ਦੀ ਬਹੁਤ ਜ਼ਿੰਮੇਵਾਰੀ ਇੱਥੇ। ਬਾਪੂ ਵਿਚਾਰਾ 4 ਵਜੇ ਉੱਠਦਾ, ਸਬਜ਼ੀ ਵੀ ਬਣਾਉਂਦਾ, ਠੀਕ ਆ, ਤੇ ਸਾਰਾ ਦਿਨ ਬਾਈ ਇੱਕ ਲੱਤ ਤੇ ਖੜ ਕੇ ਸਮਝ ਲਓ ਸੇਵਾ ਕਰਦਾ, ਸਾਰਿਆਂ ਨੂੰ ਪ੍ਰਸ਼ਾਦਾ ਦਿੰਦਾ। ਬਾਪੂ ਦਾ ਬਹੁਤ ਧੰਨਵਾਦ ਆ ਬਾਪੂ ਦਾ ਵਿਚਾਰੇ ਦਾ।
ਬਾਪੂ ਥੋੜੀ ਜਿਹੀ ਪਾਇਓ। ਠੀਕ ਆ ਬਾਪੂ ਜੀ, ਧੰਨਵਾਦ ਤੁਹਾਡਾ।
ਹੁਣ ਛਕ ਲਿਆ ਪ੍ਰਸ਼ਾਦਾ। ਇੱਥੇ ਹੁੰਦਾ ਆਪਣਾ ਅੱਜ ਦੇ ਦਿਨ ਦਾ ਐਂਡ, ਵਲੌਗ ਦਾ ਜਮਾਂ ਐਂਡ ਹੋ ਗਿਆ ਆਪਣਾ। ਜੋ ਵੀ ਤੁਹਾਨੂੰ ਅੱਜ ਦੀਆਂ ਐਕਟੀਵਿਟੀਆਂ ਜੀ ਦੂਜੇ ਦਿਨ ਦੀਆਂ ਸ਼ੰਭੂ ਬਾਰਡਰ ਦੀਆਂ ਦਿਖਾ ਦੀਆਂ। ਤੇ ਮਿੱਤਰੋ ਉਦੋਂ ਬਾਅਦ ਸੌਂਦੇ ਆ ਤੇ ਕੱਲ ਨੂੰ ਮਿਲਦੇ ਆ। ਤੇ ਵੱਧ ਤੋਂ ਵੱਧ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਆਪਣੇ ਨੂੰ। ਕੱਲ ਨੂੰ ਆਪਣਾ ਹੈਗਾ ਤੀਜਾ ਦਿਨ ਸ਼ੰਭੂ ਬਾਰਡਰ ਤੇ, ਤੀਜੇ ਦਿਨ ਦਾ ਵਲੌਗ ਵੀ ਬਣਾਇਆ ਜਾਊਗਾ।